ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਣ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨ ਹੋਏ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਵੇਲ ਨ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨ ਜੋਗੀ ਜਾਣੈ, ਰੁੱਤ ਮਾਹ ਨ ਕੋਈ। ਜਾ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋਹੈ। ਇਹ ਜੋ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਜਪਜੀ ਸਾਹਿਬ ਜੀ ਦੀ ਇੱਕੀਵੀਂ ਪੌੜੀ ਹੈ, ਜਿਸ ਵਿੱਚ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਪਰਮਾਤਮਾ ਦੀ ਬੰਦਗੀ ਦਾ ਇਹ ਮਤਲਬ ਨਹੀਂ ਹੈ ਕਿ ਮਨੁੱਖ ਸਭ ਕੁਝ ਦੱਸ ਸਕੇ ਤੇ ਪਰਮਾਤਮਾ ਦਾ ਭੇਦ ਪਾ ਸਕੇ ਕਿ ਜਗਤ ਕਦੋਂ ਬਣਿਆ। ਸੋ ਇਸ ਬਾਰੇ ਨਾ ਤਾਂ ਪੰਡਤਾਂ ਨੂੰ ਪਤਾ ਹੈ, ਨਾ ਕਾਜ਼ੀਆਂ ਨੂੰ, ਨਾ ਜੋਗੀਆਂ ਨੂੰ। ਕੋਈ ਵੀ ਇਸ ਭੇਦ ਨੂੰ ਨਹੀਂ ਪਾ ਸਕਦਾ। ਪਰਮਾਤਮਾ ਬੇਅੰਤ ਤੇ ਵੱਡਾ ਹੈ, ਉਸ ਦੀ ਵਡਿਆਈ ਬੇਅੰਤ ਹੈ, ਉਸ ਦੀ ਰਚਨਾ ਵੀ ਬੇਅੰਤ ਹੈ। ਇਸ ਕਰਕੇ ਸਤਿਗੁਰਾਂ ਨੇ ਸਮਝਾਇਆ ਹੈ ਕਿ ਪਰਮਾਤਮਾ ਦੀ ਬੰਦਗੀ ਦਾ ਮਤਲਬ ਇਹ ਨਹੀਂ ਹੈ ਕਿ ਪਰਮਾਤਮਾ ਦਾ ਭੇਦ ਪਾਉਣਾ। ਜੇ ਕੋਈ ਮਨੁੱਖ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਦਾ ਹੈ, ਤਪ ਆਦਿਕ ਕਰਮ ਕਰਦਾ ਹੈ, ਜੀਵਾਂ 'ਤੇ ਦਇਆ ਕਰਦਾ ਹੈ ਜਾਂ ਦਾਨ ਪੁੰਨ ਆਦਿਕ ਕਰਮ ਕਰਦਾ ਹੈ, ਤੇ ਇਹਨਾਂ ਕਰਮਾਂ ਦੇ ਨਾਲ ਜੋ ਵਡਿਆਈ ਮਿਲਦੀ ਹੈ, ਸਤਿਗੁਰੂ ਜੀ ਆਖਦੇ ਹਨ ਉਹ ਕੇਵਲ ਤੇ ਕੇਵਲ ਤਿਲ ਮਾਤਰ ਹੀ ਹੈ। ਜਿਵੇਂ ਕਿ ਰਾਜੇ ਜਨਕ ਦੇ ਬਾਰੇ ਵਿੱਚ ਮਿਲਦਾ ਹੈ ਕਿ ਉਹ ਦਾਨੀ ਰਾਜਾ ਸੀ।
ਸੋ ਇਸੇ ਹੀ ਤਰ੍ਹਾਂ ਰਾਜਾ ਹਰੀਚੰਦ, ਜੋ ਕਿ ਬੜਾ ਪ੍ਰਸਿੱਧ ਰਾਜਾ ਤੇ ਦਾਨੀ ਰਾਜਾ ਹੋਇਆ ਹੈ, ਜਿਸ ਦੀ ਬਾਬਤ ਬਚਨ ਮਿਲਦੇ ਹਨ, ਹਰੀ ਚੰਦ ਦਾਨ ਕਰੈ ਜਸ ਲੇਵੈ। ਉਹ ਦਾਨ ਪੁੰਨ ਆਦਿਕ ਕਰਮ ਕਰਦਾ ਸੀ ਤੇ ਲੋਕ ਉਸ ਦਾ ਜਸ ਗਾਇਨ ਕਰਦੇ ਸਨ, ਸੋਭਾ ਤੇ ਵਡਿਆਈ ਕਰਦੇ ਸਨ। ਪਰ ਪਰਮਾਤਮਾ ਦੇ ਨਾਮ ਦੇ ਬਰਾਬਰ ਸਾਹਮਣੇ ਜਾਂ ਉਸ ਦੇ ਬਰਾਬਰ ਇਹ ਵਡਿਆਈ ਤਿਲ ਮਾਤਰ ਹੀ ਹੈ। ਪਰ ਜਿਸ ਨੇ ਪਰਮਾਤਮਾ ਦੇ ਨਾਮ ਨੂੰ ਸੁਣਿਆ ਹੈ, ਮੰਨਿਆ ਹੈ, ਪਿਆਰ ਕੀਤਾ ਹੈ, ਮਨ ਵਿੱਚ ਵਸਾਇਆ ਹੈ, ਉਸ ਨੂੰ ਬਾਹਰ ਤੀਰਥਾਂ ਤੇ ਭਟਕਣ ਦੀ ਜ਼ਰੂਰਤ ਨਹੀਂ ਹੈ। ਉਸ ਦੇ ਅੰਦਰ ਹੀ ਅੰਤਰ ਆਤਮੇ ਹੀ ਤੀਰਥ ਹੈ। ਸਤਿਗੁਰੂ ਜੀ ਸਮਝਾ ਰਹੇ ਹਨ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਅਸਲ ਤੀਰਥ ਜਿਹੜਾ ਹੈ ਉਹ ਪਰਮਾਤਮਾ ਦਾ ਨਾਮ ਹੈ। ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੇ ਇਹ ਨਾਮ ਦੀ ਦਾਤ ਜਿਹੜੀ ਹੈ ਪਰਮਾਤਮਾ ਨੇ ਹਰੇਕ ਜੀਵ ਦੇ ਅੰਦਰ ਹੀ ਰੱਖੀ ਹੋਈ ਹੈ, ਜਿਸ ਨੂੰ ਸਤਿਗੁਰੂ ਜੀ ਇਸ ਤਰ੍ਹਾਂ ਵੀ ਸਮਝਾਉਂਦੇ ਹਨ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸੋ ਜਿਸ ਮਨੁੱਖ ਨੇ ਪਰਮਾਤਮਾ ਦੇ ਨਾਮ ਨੂੰ ਸੁਣਿਆ ਹੈ, ਮੰਨਿਆ ਹੈ, ਪਿਆਰ ਕੀਤਾ ਹੈ, ਮਨ ਵਿੱਚ ਵਸਾਇਆ ਹੈ, ਉਸ ਨੇ ਆਪਣੇ ਅੰਤਰ ਆਤਮੇ ਅੰਦਰਲੇ ਤੀਰਥ ਦੇ ਉੱਤੇ ਮਲ ਮਲ ਕੇ ਇਸ਼ਨਾਨ ਕਰਕੇ ਆਪਣੀ ਸਾਰੀ ਮੈਲ ਉਤਾਰ ਲਈ ਹੈ। ਪਿਛਲੇ ਪੌੜੀ ਦੇ ਅੰਦਰ ਜ਼ਿਕਰ ਆਇਆ ਸੀ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਫਿਰ ਸਤਿਗੁਰੂ ਜੀ ਨੇ ਸਮਝਾਇਆ ਸੀ ਕਿ ਜੇਕਰ ਮਤ ਮਲੀਨ ਹੋ ਜਾਵੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੈ ਰੰਗ, ਉਸ ਦੀ ਮੈਲ ਪਰਮਾਤਮਾ ਦੇ ਨਾਮ ਦੇ ਨਾਲ ਉਤਰਦੀ ਹੈ। ਤੇ ਨਾਮ ਰੂਪੀ ਤੀਰਥ ਜੀਵ ਦੇ ਅੰਦਰ ਹੀ ਹੈ, ਤੇ ਜਿਸ ਦੇ ਵਿੱਚ ਇਹ ਜੀਵ ਇਸ਼ਨਾਨ ਕਰਕੇ ਆਪਣੇ ਮਨ ਦੀ, ਆਪਣੀ ਮੱਤ ਦੀ, ਆਪਣੀ ਸਾਰੀ ਹੀ ਇੰਦਰੀਆਂ ਦੀ ਮੈਲ ਉਤਾਰ ਲੈਂਦਾ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਵਿਣ ਗੁਣ ਕੀਤੇ ਭਗਤ ਨਾ ਹੋਏ। ਹੇ ਪ੍ਰਭੂ ਜੀ, ਸਾਰੇ ਗੁਣ ਤੇਰੇ ਹੀ ਬਖਸ਼ਿਸ਼ ਕੀਤੇ ਹੋਏ ਤੇ ਬਖਸ਼ੇ ਹੋਏ ਹਨ, ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਤੂੰ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ ਤੇ ਆਪਣੇ ਗੁਣ ਮੇਰੇ ਅੰਦਰ ਪੈਦਾ ਕਰਦਾ ਹੈ, ਤਾਂ ਹੀ ਮੈਂ ਤੇਰੀ ਭਗਤੀ ਕਰ ਸਕਦਾ ਹਾਂ। ਜੇਕਰ ਤੂੰ ਮਿਹਰ ਕਰਕੇ ਆਪਣੇ ਗੁਣ ਮੇਰੇ ਅੰਦਰ ਪੈਦਾ ਨਾ ਕਰੇ ਤੇ ਮੈਥੋਂ ਤੇਰੀ ਭਗਤੀ ਵੀ ਨਹੀਂ ਹੋ ਸਕਦੀ। ਵਿਣ ਗੁਣ ਕੀਤੇ ਭਗਤ ਨਾ ਹੋਏ।
ਹੇ ਪ੍ਰਭੂ ਜੀ, ਤੇਰੀ ਜੈਕਾਰ ਹੋਵੇ, ਕਿਉਂਕਿ ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਤੂੰ ਆਪ ਹੀ ਬ੍ਰਹਮ ਹੈ, ਤੂੰ ਆਪ ਹੀ ਬਾਣੀ ਹੈ, ਤੂੰ ਆਪ ਹੀ ਮਾਇਆ ਹੈ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਸਤ ਸ਼ਬਦ ਦਾ ਅਰਥ ਹੈ ਸਦਾ ਕਾਇਮ ਰਹਿਣ ਵਾਲਾ, ਸੁਹਾਣ ਸ਼ਬਦ ਦਾ ਅਰਥ ਹੈ ਸੋਹਣਾ। ਸਦਾ ਮਨ ਚਾਉ ਤੋਂ ਭਾਵ ਹੈ ਕਿ ਪਰਮਾਤਮਾ ਦੇ ਮਨ ਵਿੱਚ ਸਦਾ ਹੀ ਚਾਉ, ਖਿੜਾਓ ਤੇ ਆਨੰਦ ਬਣਿਆ ਰਹਿੰਦਾ ਹੈ। ਸਵਸਤ ਸ਼ਬਦ ਦਾ ਅਰਥ ਹੈ ਜੈਕਾਰ। ਆਥ ਸ਼ਬਦ ਤੋਂ ਭਾਵ ਹੈ ਬਾਣੀ, ਮਾਇਆ, ਤੇ ਬਾਣੀ ਬਰਮਾਉ ਤੋਂ ਭਾਵ ਬ੍ਰਹਮਾ। ਜਿਵੇਂ ਕਿ ਮੰਨਿਆ ਜਾਂਦਾ ਹੈ ਕਿ ਬ੍ਰਹਮਾ, ਮਾਇਆ ਤੇ ਬਾਣੀ ਨੇ ਰਲ ਕੇ ਸੰਸਾਰ ਦੀ ਰਚਨਾ ਕੀਤੀ ਹੈ। ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਇਹ ਸਭ ਕੁਝ ਪਰਮਾਤਮਾ ਤੋਂ ਵੱਖ ਨਹੀਂ ਹੈ, ਪਰਮਾਤਮਾ ਦੇ ਹੀ ਵੱਖੋ ਵੱਖਰੇ ਰੂਪ ਹਨ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਹੁਣ ਉਸ ਵਕਤ ਕਿਹੜਾ ਵੇਲਾ ਸੀ, ਕਿਹੜਾ ਵਕਤ ਸੀ, ਕਿਹੜੀ ਥਿਤ ਸੀ, ਕਿਹੜਾ ਵਾਰ ਸੀ, ਕਿਹੜੀ ਰੁੱਤ ਸੀ, ਕਿਹੜਾ ਮਹੀਨਾ ਸੀ, ਜਦੋਂ ਇਹ ਸੰਸਾਰ ਬਣਿਆ, ਸੰਸਾਰ ਦੀ ਰਚਨਾ ਹੋਈ। ਕਵਣ ਸੇ ਰੁੱਤੀ ਮਾਹ ਕਵਣ ਜਿਤ ਹੋਆ ਆਕਾਰ। ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਸਮਝਾਇਆ ਹੈ, ਪਿਤਾ ਕਾ ਜਨਮ ਕੇ ਜਾਣੈ ਪੂਤ। ਹੁਣ ਇੱਕ ਪੁੱਤਰ ਨੂੰ ਆਪਣੇ ਪਿਤਾ ਦੇ ਜਨਮ ਬਾਰੇ ਕੁਝ ਗਿਆਨ ਨਹੀਂ ਹੈ। ਉਸ ਦਾ ਪਿਤਾ ਹੀ ਉਸ ਨੂੰ ਸਮਝਾਏ ਤਾਂ ਹੀ ਉਸ ਨੂੰ ਪਤਾ ਲੱਗ ਸਕਦਾ ਹੈ। ਇਸ ਕਰਕੇ ਜਿਸ ਪਰਮਾਤਮਾ ਦੀ ਇਹ ਰਚਨਾ ਹੈ, ਉਹ ਪਰਮਾਤਮਾ ਹੀ ਜਾਣਦਾ ਹੈ। ਜੀਵ ਦਾ ਉਸ ਪਰਮਾਤਮਾ ਦਾ ਭੇਦ ਪਾਉਣਾ ਜੀਵਨ ਮਨੋਰਥ ਨਹੀਂ ਹੈ, ਜਾਂ ਪਰਮਾਤਮਾ ਦਾ ਅੰਤ ਲੱਭਣਾ ਜੀਵਨ ਦਾ ਜੀਵਨ ਮਨੋਰਥ ਨਹੀਂ ਹੈ। ਇਸ ਕਰਕੇ ਕਿਸੇ ਵੀ ਜੀਵ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਸੰਸਾਰ ਜਦੋਂ ਬਣਿਆ ਉਦੋਂ ਕਿਹੜਾ ਵੇਲਾ ਸੀ, ਕਿਹੜਾ ਵਕਤ ਸੀ, ਕਿਹੜੀ ਥਿਤ ਸੀ, ਕਿਹੜਾ ਵਾਰ ਸੀ, ਕਿਹੜੀ ਰੁੱਤ ਸੀ, ਕਿਹੜਾ ਮਹੀਨਾ ਸੀ ਜਦੋਂ ਇਹ ਸੰਸਾਰ ਬਣਿਆ। ਇਸ ਗੱਲ ਦਾ ਨਾ ਤਾਂ ਪੰਡਤਾਂ ਨੂੰ ਪਤਾ ਹੈ। ਜੇਕਰ ਪੰਡਤਾਂ ਨੂੰ ਪਤਾ ਹੁੰਦਾ ਤੇ ਉਹਨਾਂ ਨੇ ਇਸ ਮਜ਼ਮੂਨ ਦੇ ਉੱਤੇ ਇੱਕ ਪੁਰਾਣ ਲਿਖ ਦੇਣਾ ਸੀ, ਇੱਕ ਗ੍ਰੰਥ ਲਿਖ ਦੇਣਾ ਸੀ। ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ। ਠੀਕ ਇਸੇ ਹੀ ਤਰ੍ਹਾਂ ਕਾਜ਼ੀਆਂ ਨੂੰ ਵੀ ਇਸ ਸੰਸਾਰ ਦੀ ਰਚਨਾ ਦੇ ਬਾਰੇ ਵਿੱਚ ਪਤਾ ਨਹੀਂ ਹੈ। ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਸੰਸਾਰ ਕਦੋਂ ਰਚਿਆ ਗਿਆ, ਇਸ ਦਾ ਪਤਾ ਕਾਜ਼ੀਆਂ ਨੂੰ ਵੀ ਨਹੀਂ, ਨਹੀਂ ਤਾਂ ਉਹ ਵੀ ਜਿਸ ਤਰ੍ਹਾਂ ਕੁਰਾਨ ਦੀਆਂ ਵੱਖੋ ਵੱਖ ਆਇਤਾਂ ਲਿਖੀਆਂ ਗਈਆਂ ਹਨ, ਇਸ ਦੇ ਸੰਬੰਧ ਵਿੱਚ ਵੀ ਉਹ ਕੁਝ ਲਿਖ ਦਿੰਦੇ।
ਥਿਤ ਵਾਰ ਨਾ ਜੋਗੀ ਜਾਣੈ, ਨਾ ਹੀ ਜੋਗੀਆਂ ਨੂੰ ਪਤਾ ਹੈ ਕਿ ਉਦੋਂ ਕਿਹੜੀ ਥਿੱਤ ਸੀ, ਕਿਹੜਾ ਵਾਰ ਸੀ, ਕਿਹੜੀ ਰੁੱਤ ਸੀ, ਕਿਹੜਾ ਮਹੀਨਾ ਸੀ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਸ਼ਟੀ ਕੋ ਸਾਜੇ, ਆਪੇ ਜਾਣੈ ਸੋਈ। ਜਿਸ ਕਰਤਾਰ ਨੇ, ਜਿਸ ਪਰਮਾਤਮਾ ਨੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਆਪ ਹੀ ਜਾਣਦਾ ਹੈ। ਸਤਿਗੁਰੂ ਜੀ ਸਮਝਾ ਰਹੇ ਹਨ ਕਿ ਮੇਰੀ ਕੀ ਸਮਰੱਥਾ ਹੈ, ਮੇਰੀ ਕੀ ਪਾਇਆ ਹੈ ਕਿ ਮੈਂ ਉਸ ਪਰਮਾਤਮਾ ਦੇ ਬਾਰੇ ਵਿੱਚ ਕੁਝ ਆਖ ਸਕਾਂ ਜਾਂ ਪਰਮਾਤਮਾ ਦੀ ਸਿਫਤ ਸਲਾਹ ਕਰ ਸਕਾਂ ਜਾਂ ਪਰਮਾਤਮਾ ਦਾ ਕੁਝ ਵਰਣਨ ਕਰ ਸਕਾਂ ਜਾਂ ਪਰਮਾਤਮਾ ਨੂੰ ਜਾਣ ਸਕਾਂ, ਸਮਝ ਸਕਾਂ, ਉਸ ਦਾ ਭੇਦ ਪਾ ਸਕਾਂ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ। ਸਤਿਗੁਰੂ ਜੀ ਆਖਦੇ ਹਨ ਕਿ ਉਂਝ ਤਾਂ ਆਪਣੇ ਆਪ ਨੂੰ ਹਰੇਕ ਜੀਵ ਦੂਸਰੇ ਤੋਂ ਸਿਆਣਾ ਦੱਸਦਾ ਹੈ, ਦੂਸਰੇ ਤੋਂ ਵੱਡਾ ਦੱਸਦਾ ਹੈ, ਦੂਸਰੇ ਤੋਂ ਸਮਝਦਾਰ ਆਪਣੇ ਆਪ ਨੂੰ ਦੱਸਦਾ ਹੈ। ਆਖਣ ਸਭ ਕੋ ਆਖੈ, ਤੇ ਹਰੇਕ ਆਦਮੀ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੱਚਾਈ ਇਹ ਹੈ ਕਿ ਪਰਮਾਤਮਾ ਆਪ ਹੀ ਜਾਣਦਾ ਹੈ, ਜਿਸ ਨੇ ਇਹ ਸੰਸਾਰ ਰਚਿਆ ਹੈ, ਕਿ ਉਦੋਂ ਕਿਹੜਾ ਸਮਾਂ ਸੀ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਇ। ਜਿਸ ਪਰਮਾਤਮਾ ਦਾ ਇਹ ਸੰਸਾਰ ਹੈ, ਜਿਸ ਪਰਮਾਤਮਾ ਦੀ ਇਹ ਰਚਨਾ ਹੈ, ਜਿਸ ਪਰਮਾਤਮਾ ਨੇ ਇਹ ਸੰਸਾਰ ਰਚਿਆ ਹੈ, ਉਹ ਆਪ ਵੱਡਾ ਹੈ, ਉਸ ਦਾ ਨਾਮਣਾ ਵੱਡਾ ਹੈ, ਉਸ ਦੀ ਵਡਿਆਈ ਵੱਡੀ ਹੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋਇ। ਜੇ ਕੋਈ ਆਪਣੇ ਆਪ ਨੂੰ ਜਣਾਉਂਦਾ ਹੈ ਤੇ ਉਹ ਪਰਮਾਤਮਾ ਦੇ ਦਰਬਾਰ ਵਿੱਚ ਜਾ ਕੇ ਸੋਭਾ, ਆਦਰ, ਮਾਣ ਪ੍ਰਾਪਤ ਨਹੀਂ ਕਰ ਸਕਦਾ। ਉਹ ਪਰਮਾਤਮਾ ਦੇ ਦਰ ਤੇ ਜਾ ਕੇ ਪ੍ਰਵਾਨ ਨਹੀਂ ਚੜ੍ਹ ਸਕਦਾ, ਜੇ ਕੋਈ ਆਪਣੇ ਆਪ ਨੂੰ ਜਣਾਉਂਦਾ ਹੈ। ਸੋ ਸਤਿਗੁਰੂ ਜੀ ਨੇ ਬਾਣੀ ਦੇ ਅੰਦਰ।